ਫਾਜ਼ਿਲਕਾ ਅਬੋਹਰ ਰੋਡ ਤੇ ਬਣੇ ਗੁਰਦੁਆਰਾ ਸਾਹਿਬ ਸ਼੍ਰੀ ਬਾਬਾ ਨਾਮਦੇਵ ਸਿੰਘ ਗੁਰਦੁਆਰਾ ਵਿਖੇ ਅੱਜ ਦੋ ਧਿਰਾਂ ਵਿੱਚ ਹੋ ਗਈ ਆਪਸੀ ਲੜਾਈ, ਜਿੱਥੇ ਮੌਕੇ ਤੇ ਪੁੱਜ ਗਈ ਪੁਲਿਸ ਅਤੇ ਕਈ ਜਣੇ ਹੋਏ ਜ਼ਖਮੀ। ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਇਲਾਜ ਲਈ ਕਰਾਇਆ ਗਿਆ ਭਰਤੀ। ਤੁਸੀਂ ਵੇਖੋ ਕਿਸ ਤਰ੍ਹਾਂ ਬਾਬਾ ਨਾਮਦੇਵ ਗੁਰਦੁਆਰਾ, ਜੋ ਕਿ ਫਾਜ਼ਿਲਕਾ ਅਬੋਹਰ ਰੋਡ ਤੇ ਬਣਿਆ ਹੋਇਆ ਹੈ, ਤੇ ਪੁਲਿਸ ਪੁੱਜੀ ਹੈ ਅਤੇ ਗੇਟ ਤੇ ਪੁਲਿਸ ਨੂੰ ਵੀਡੀਓ ਵਿਖਾਈ ਜਾ ਰਹੀ ਹੈ। ਇਸ ਤੋਂ ਬਾਅਦ ਗੁ- ਸਰਕਾਰੀ ਹਸਪਤਾਲ ਵਿੱਚ ਭਰਤੀ ਜ਼ਖਮੀਆਂ ਨਾਲ ਗੱਲਬਾਤ ਕੀਤੀ ਗਈ, ਗੁਰਦੁਆਰਾ ਸਾਹਿਬ ਵਿੱਚ ਭਾਈਆਂ ਨਾਲ ਗੱਲਬਾਤ ਕੀਤੀ ਗਈ ਅਤੇ ਮੌਕੇ ਤੇ ਹੋਏ ਝਗੜੇ ਬਾਰੇ ਪੁੱਜੀ ਪੁਲਿਸ ਨੇ ਕੀ ਕੁਝ ਕਿਹਾ, ਕੀ ਹੈ ਮਸਲਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹੋਰ ਕਿੱਥੇ ਕਿੱਥੇ ਵੱਜੀ ਹੈ ਵੀਰ ਜੀ ਤੁਹਾਡੇ ਸੱਟ?
ਬਸ ਦੋਨਾਂ ਬਾਹਾਂ ਤੇ ਹੀ ਹੈ।
ਦੋਨਾਂ ਬਾਹਾਂ ਤੇ ਵੱਜੀ ਹੈ?
ਅੰਦਰੂਨੀ ਸੱਟਾਂ ਹੈਗੀਆਂ, ਅੰਦਰੂਨੀ ਸੱਟਾਂ ਨੇ, ਮੱਥੇ ਤੇ ਲੱਗੀ।
ਮੈਂ ਬਹਿ ਕੁਛ ਨਹੀਂ ਹੁੰਦਾ।
ਹੈਂ?
ਪਿੱਛੇ ਹੀ ਵੱਜੀਆਂ ਨੂੰ ਤੁਹਾਡੇ?
ਪਿੱਛੇ ਵੀ ਹੈਗੇ ਆ, ਗੋਡੇ ਤੇ ਵੀ ਹੈ, ਸਿਰ ਤੇ ਵੱਜੀ ਹੋਈ ਹੈ।
ਇਹ ਜਣੇ ਆ ਗਏ ਇਕੱਠਾ ਹੋ ਕੇ, ਇੱਥੇ ਰੌਲਾ ਪਾਉਣ ਲੱਗ ਪਏ। ਇੱਕ ਕੋਈ ਸਰਪੰਚ ਹੈਗਾ ਸੀਗਾ, ਉਹ ਵੀ ਔਖਾ ਸੌਖਾ ਬੋਲਣ ਲੱਗ ਪਿਆ। ਕਹਿੰਦਾ ਜੀ ਅੱਜ ਪ੍ਰਧਾਨਗੀ ਦਾ ਫੈਸਲਾ ਹੋ ਕੇ ਰਹੇ। ਅਸੀਂ ਕਿਹਾ ਵੀ ਨਹੀਂ, ਤੁਸੀਂ ਐਵੇਂ ਕਿਉਂ ਕਰਦੇ ਹੋ, ਪਿਆਰ ਨਾਲ ਗੱਲ ਕਰੋ।
ਹੂੰ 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 ਹੂੰ
ਉਹਨਾਂ ਨੂੰ ਬਾਹਰ ਆ ਗਏ ਵਿਹੜੇ 'ਚ, ਹੱਥੋਂ ਪਾਈ ਹੋ ਗਏ, ਕਾਪਿਆਂ ਨਾਲ ਹਮਲਾ ਕਰਤਾ ਇਹਨਾਂ ਨੇ।
ਜੀ ਜੀ। ਪ੍ਰਧਾਨਗੀ ਨੂੰ ਲੈ ਕੇ ਕੋਈ ਮਸਲਾ ਹੈਗਾ ਸੀ ਗੁਰਦੁਆਰਾ ਸਾਹਿਬ ਦਾ?
ਇਹ ਤਾਂ ਪਹਿਲਾਂ ਚੱਲੀ ਜਾਂਦਾ ਸੀ ਬਹੁਤ ਪੁਰਾਣਾ,
ਇਹ ਤਾਂ ਚੱਲੀ ਜਾਂਦਾ ਚਾਰ ਸਾਲ ਦਾ ਜੀ।
ਨਹੀਂ,
ਅੱਛਾ
ਚਾਰ ਸਾਲ।
ਕੋਈ ਬੋਡੀ ਹੈਗੀ ਪਹਿ- ਪਹਿਲਾਂ ਪ੍ਰਬੰਧਕ
ਜੀ, ਕੌਣ ਪ੍ਰਧਾਨ ਪ੍ਰਧਾਨ ਕੌਣ ਨੇ?
ਪ੍ਰਧਾਨ ਪਰਮਜੀਤ ਜੀ, ਪਰਮਜੀਤ,
ਕਮੇਟੀ ਹੈਗੀ ਹੈ ਜੀ ਇੱਥੇ?
ਪਰਮਜੀਤ ਸਿੰਘ।
ਪਰਮਜੀਤ ਮੰਮੀ,
ਨਹੀਂ, ਪ੍ਰਬੰਧਕ ਕਮੇਟੀ ਹੈਗੀ
ਗਿਆਰਾਂ ਮੈਂਬਰੀ ਕਮੇਟੀ ਹੈ ਜੀ ਸਾਡੀ,
ਚੁਣੀ ਹੋਈ ਹੈ ਜੀ?
ਆ ਪਰਮਜੀਤ ਨੂੰ ਬੁਲਾਈ।
ਚੁਣੀ ਹੋਈ ਹੈ।
ਅੱਛਾ, ਨਹੀਂ, ਕੀ ਗੱਲਬਾਤ ਕੀ ਹੋਈ, ਸਟਾਰਟਿੰਗ ਕਿੱਥੋਂ ਹੋਈ ਜੀ?
ਸਟਾਰਟਿੰਗ ਤਾਂ ਇਹ ਚਾਰ ਸਾਲ ਤੋਂ ਹੀ ਕਹਿੰਦੇ ਪ੍ਰਧਾਨ ਅਸਤੀਫਾ ਦੇ ਦੇ।
ਅੱਛਾ, ਕੋਈ ਨਵਾਂ ਬਣਨਾ ਚਾਹੁੰਦਾ ਹੈਗਾ ਪ੍ਰਧਾਨ?
ਬਾਬਾ ਜੀ ਨਾਲ ਰਲ ਕੇ ਤੇ ਸਾਰੀਆਂ ਗੱਲਾਂ ਦੱਸੋ ਜਿਹੜੇ ਬਾਬਾ ਜੀ ਨੂੰ ਪਤਾ।
ਨਵਾਂ ਹੈ ਹੀ ਨਹੀਂ ਇਹਨਾਂ ਕੋਲ ਬੰਦਾ ਜੀ।
ਜਿਹੜੀ ਗਿਆਰਾਂ ਮੈਂਬਰੀ ਕਮੇਟੀ ਹੈਗੀ ਆ, ਉਹ ਲ- ਜਿਵੇਂ ਲੰਬੇ ਟਾਈਮ ਤੋਂ ਚੱਲੀ ਆ ਰਹੀ ਹੈ, ਉਹਨੂੰ ਕੀ ਬਦਲਣਾ ਚਾਹੁੰਦੇ ਨੇ?
ਹਾਂ, ਇਹ ਜਿਹੜੇ ਬੰਦੇ ਕਦੇ ਗੁਰਦੁਆਰੇ ਨਹੀਂ ਆਏ ਨਾ, ਉਹਨਾਂ ਨੂੰ ਧੱਕ ਕੇ ਲੈ ਆਏ ਵੀ ਇਹਨਾਂ ਦੀਆਂ ਵੋਟਾਂ ਵੀ ਪਵਾਓ ਪ੍ਰਧਾਨਗੀ ਵਿੱਚ।
ਹਾਂਜੀ। ਅੱਛਾ ਜੀ।
ਜਦੋਂ ਕਿ ਪ੍ਰਧਾਨਗੀ ਦੀ ਚੋਣ ਸਾਡਾ ਇਹ ਸੰਵਿਧਾਨ ਹੈ, ਨਿਯਮ ਹੈ ਬਈ ਜਿਹੜੇ ਗਿਆਰਾਂ ਮੈਂਬਰ ਐਗਜ਼ੈਕਟਿਵ ਦੇ ਹੁੰਦੇ ਨਾ, ਉਹ ਹੀ ਪ੍ਰਧਾਨ ਦਾ ਮਤਾ ਪਾ ਕੇ ਪ੍ਰਧਾਨ ਗਾਂਹ ਚੁਣ ਲਓ।
ਜੀ ਹਾਂਜੀ, ਠੀਕ ਹੈ ਜੀ। ਹੁਣ ਪ੍ਰਧਾਨ ਕੌਣ ਚੱਲ ਰਹੇ ਨੇ?
ਆ ਪਰਮਜੀਤ ਸਿੰਘ।
ਪਰਮਜੀਤ ਸਿੰਘ ਜੱਸਾ।
ਪਰਮਜੀਤ ਸਿੰਘ ਜੀ ਚੱਲ ਰਹੇ ਨੇ।
ਨਹੀਂ, ਹੁਣ ਹੁਣ ਮ- ਕਿੰਨੇ ਲੋਕ ਸੀਗੇ, ਕਿੰਨੇ ਬੰਦਿਆਂ ਨੂੰ ਸੱਟਾਂ ਲੱਗੀਆਂ ਨੇ ਜੀ?
ਤਿੰਨ ਬੰਦਿਆਂ ਲੱਗੀਆਂ ਸੱਟਾਂ ਜ਼ਿਆਦੀਆਂ।
ਸੱਟਾਂ ਤਿੰਨ ਬੰਦਿਆਂ ਨੂੰ।
ਕਿੰਨਾ ਕਿੰਨਾ ਨੂੰ ਲੱਗੀਆਂ ਨੇ ਸੱਟਾਂ?
ਪ੍ਰਧਾਨ ਜੀ ਦੇ ਲੜਕੇ ਆ, ਅਹ ਕੀ ਨਾ,
ਕੀ ਨਾਮ ਕੀ ਹੈ ਜੀ ਉਹਨਾਂ ਦਾ?
ਸਰਬਜੀਤ ਸਿੰਘ।
ਸਰਬਜੀਤ ਸਿੰਘ।
ਸਰਬਜੀਤ ਸਿੰਘ।
ਹਸਪਤਾਲ ਨੇ?
ਹਾਂਜੀ।
ਹੋਰ ਕੌਣ ਕੌਣ ਹੈਗੇ ਸੀਗੇ?
ਬਾਕੀ ਇੱਕ ਉਹਨਾਂ ਦੇ ਬੇਲੀ ਸਾਥੀ ਸੀ, ਨਾਲ ਮੱਥਾ ਟੇਕਣ ਆਏ ਸੀ। ਇਹ ਟਰੱਕ ਯੂਨੀਅਨ ਬੈਠੇ ਸੀ ਸਾਰੇ।
ਅੱਛਾ ਜੀ, ਅੱਛਾ ਜੀ। ਜਿਹੜੇ ਬੰਦੇ ਆਏ ਨੇ ਉਹਨਾਂ ਦੀ ਕੋਈ ਪਛਾਣ ਹੋਈ ਹੈ? ਜਿਹੜੀ
ਹੈਗੀ ਹੈਗੀ ਹੈਗੀ,
ਹਾਂਜੀ, ਵਿੱਚ ਆ ਗਏ ਨੇ ਜੀ ਆਪਣੇ ਕੈਮਰਿਆਂ ਤੇ ਵੀ ਆ
ਉਹਨਾਂ ਦੀ ਪਛਾਣ ਹੋਈ ਹੈ?
ਕੈਮਰੇ 'ਚ ਆ ਗਏ ਸਾਰੇ।
ਗਏ।
ਅੱਛਾ, ਕੋਈ ਉਹਨਾਂ ਦਾ ਉਹਨਾਂ ਦੀ ਕੋਈ ਵੀਡੀਓ ਵੂਡੀਓ ਹੈਗੀ ਹੈ ਤੁਹਾਡੇ ਕੋਲ ਸਰ?
ਕਿਰਪਾਨਾਂ, ਕਾਪੇ, ਬਰਛੇ, ਵੀਡੀਓ ਰਿਕਾਰਡਿੰਗ ਹੈ ਜੀ ਆਪਣੀ।
ਅੱਛਾ, ਰਿਕਾਰਡਿੰਗ ਹੈਗੀ ਹੈ ਤੁਹਾਡੇ ਕੋਲ।
ਹਾਂ, ਸਾਰਾ ਕੁਝ ਹੈਗਾ ਜੀ।
ਮੌਕੇ ਤੇ ਹੋ ਗਈ ਸੀ ਆਪੇ ਹੀ।
ਠੀਕ ਹੈ ਜੀ, ਤੁਹਾਡਾ ਸ਼ੁਭ ਨਾਮ ਬਾਬਾ ਜੀ?
ਦਵਿੰਦਰ।
ਪਰਮਜੀਤ ਸਿੰਘ ਜੀ, ਕੀ ਵਾਕਿਆ ਕਿੰਨੇ ਵਜੇ ਦੇ ਹੈਗਾ ਅੱਜ?
ਅਸੀਂ ਤਾਂ ਜਿਵੇਂ ਰੋਜ਼ ਸਵੇਰੇ ਆਉਂਦੇ ਹਾਂ ਗੁਰਦੁਆਰੇ, ਉਵੇਂ ਹੀ ਆਉਂਦੇ ਹਾਂ। ਅਚਾਨਕ ਆਏ ਨੇ, ਇਹਨਾਂ ਨੇ ਕਾਰਵਾਈ ਕਰਤੀ ਸਾਰੀ ਜੀ।
ਹਾਂਜੀ। ਅੱਛਾ।
ਮਾਰਕਟਾਈ ਸ਼ੁਰੂ ਕਰਤੀ।
ਅੱਛਾ।
ਪ੍ਰਧਾਨਗੀ ਸਾਨੂੰ ਦਿਓ ਜੀ, ਅਸੀਂ ਕਬਜ਼ਾ ਲੈਣਾ ਹੈ ਜੀ।
ਠੀਕ ਹੈ ਜੀ, ਫਿਰ ਕੀ ਇਹ ਕੋਈ ਤੁਸੀਂ ਇਹ ਜਿਹੜਾ ਤੁਹਾ- ਅੱਜ ਦਾ ਵਾਕਿਆ ਹੋਇਆ, ਇਹ ਐਸਜੀਪੀਸੀ ਦੇ ਮੈਂਬਰਾਂ ਦੇ ਕੋਈ ਧਿਆਨ ਉੱਤੇ ਪਹੁੰਚਾਈ ਹੋਈ ਹੈ ਜੀ।
ਹਾਂ, ਮੈਂ ਉੱਥੇ ਪਹੁੰਚਾਈ ਹੋਈ ਹੈ ਗੱਲ।
ਕਿੰਨੇ ਕੁ ਟਾਈਮ ਤੋਂ ਇਹ ਵਿਵਾਦ ਵੈਸੇ ਚੱਲ ਰਿਹਾ ਹੈਗਾ?
ਇਹ ਅਕਾਲ ਤਖਤ ਤੇ ਸਾਰੀ ਚਾਹੀ ਹੋਈ ਜੋ ਵੀ ਹੈ ਜੀ, ਗੁਰੂ ਗੁਰੂ ਘਰ ਦਾ ਜੋ ਵੀ ਹੈ ਫੈਸਲਾ
ਕੋਈ ਫੈਸਲਾ ਕਰਨਗੇ, ਜੋ ਵੀ ਕਰਨਗੇ।
ਠੀਕ।
ਆਏ। ਬਾਕੀ ਸ਼੍ਰੋਮਣੀ ਕਮੇਟੀ ਵੀ ਪਹੁੰਚ ਰਹੀ ਇੱਥੇ, ਜੋ ਕਿ ਫੈਸਲਾ ਹੋ ਜਾਣਾ ਗੁਰੂ ਘਰ ਦਾ, ਜੋ ਸੱਚ ਦਾ ਸੱਚ ਹੋ ਜਾਣਾ, ਝੂਠ ਦਾ ਝੂਠ।
ਠੀਕ ਹੈ ਜੀ, ਧੰਨਵਾਦ।
ਸਤਿਕਾਰ ਹੋਇਆ ਕੋਈ।
ਅੱਛਾ ਜੀ।
ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਪਹੁੰਚੇ ਹਾਂ। ਜੋ ਵੀ ਬਣਦੀ ਕਾਰਵਾਈ ਤਫਤੀਸ਼ ਕੀਤੀ ਜਾਊਗੀ ਇਹਨਾਂ ਦੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ ਇਹਦੇ?
ਇਹਨਾਂ ਦੇ ਦੱਸਣ ਮੁਤਾਬਕ ਤਿੰਨ ਬੰਦੇ ਜ਼ਖਮੀ ਆ।
ਅੱਛਾ ਜੀ।
ਇੱਕ ਬੰਦਾ ਹਸਪੀਟਲ ਦਾਖਲ ਆ ਤੇ ਉਹਦੇ
ਵਿਵਾਦ ਦਾ ਕਾਰਨ ਸਾਹਮਣੇ ਆਇਆ, ਕੀ ਕਾਰਨ?
ਵਿਵਾਦ ਤਾਂ ਵੇਖੋ, ਮੈਂ ਜੇ ਇਹਨਾਂ ਕੋਲੋਂ ਆਇਆ ਵਾਂ, ਪਹੁੰਚਿਆ ਵਾਂ, ਜੋ ਇਹ ਬਿਆਨ ਦੱਸਣਗੇ ਇਹਨਾਂ ਦਾ ਮੈਨੂੰ ਪਤਾ ਲੱਗੂਗਾ ਵੀ ਕੀ ਚੱਕਰ ਕੀ ਸੀ, ਅਸਲੀ ਰੀਜਨ ਕੀ ਇਹਨਾਂ ਦਾ।
ਮੁੱਢਲੀ ਜਾਣਕਾਰੀ ਕੀ ਦਿੱਤੀ ਗਈ ਹੈ ਤੁਹਾਨੂੰ?
ਮੁੱਢਲੀ ਜਾਣਕਾਰੀ ਇਹਨਾਂ ਨੇ ਦੱਸਿਆ ਵੀ ਸ਼ਰਾਰਤੀ ਅਨਸਰ ਆਏ ਆ ਕੋਈ, ਆ ਕੇ ਉਹਨਾਂ ਗੁਰੂ ਘਰ ਦਖਲਅੰਦਾਜ਼ੀ ਦਿੱਤੀ ਆ ਤੇ ਕੋਈ ਇਹਨਾਂ ਦੇ ਸੇਵਾ ਕਰ ਰਹੇ ਤੇ ਉਹਨਾਂ ਦੇ ਅਟੈਕ ਕੀਤਾ ਕੋਈ।
ਜੀ।
ਕਿਸੇ ਦੀ ਪਛਾਣ?
ਕੋਈ ਹਥਿਆਰ ਸੀਗੇ, ਹਥਿਆਰ ਸੀਗੇ?
ਨਹੀਂ, ਵੇਖੋ, ਮੈਨੂੰ ਅਜੇ ਤੱਕ ਫਿਲਹਾਲ ਨਹੀਂ ਪਤਾ ਕੋਈ, ਮੈਂ ਮੌਕੇ ਤੋਂ ਇਹਨਾਂ ਨੂੰ ਸੰਤਾਪ ਸੀ, ਉਹਨਾਂ ਦੇ ਹੱਥੋਂ ਪਾਈ ਹੋਈ ਇਹਨਾਂ ਨਾਲ।
ਕੋਈ ਇਹਨਾਂ ਇਹਨਾਂ ਦੇ ਦੱਸਣ ਮੁਤਾਬਕ
ਕੋਈ ਤੇਜ਼ਧਾਰ ਹਥਿਆਰ ਵੀ ਹੈਗੇ ਸੀ ਉਹਨਾਂ ਕੋਲ?
ਨਹੀਂ, ਮੈਂ ਦੇਖੇ ਨਹੀਂ। ਵੇਖੋ, ਮੈਂ ਗਲਤ ਬਿਆਨ ਨਹੀਂ ਦੇ ਰਿਹਾ ਤੁਹਾਨੂੰ।
ਜੀ।
ਮੈਂ ਨਾ ਕੋਈ ਹਥਿਆਰ ਦੇਖਿਆ, ਮੈਂ ਜੇ ਹੁਣੇ ਇਹਨਾਂ ਕੋਲੇ।
ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ, ਮੈਨੂੰ ਅਜੇ ਪ੍ਰੋਵਾਈਡ ਨਹੀਂ ਕਰਾਈ ਇਹਨਾਂ ਨੇ।
ਕੋਈ ਵੀਡੀਓ ਵਗੈਰਾ ਕਹਿੰਦੇ ਸੀ ਸਾਡੇ ਕੋਲ ਹੈਗੀ।
ਕਿੰਨੇ ਲੋਕ ਦੱਸ- ਕਿੰਨੇ ਲੋਕ ਦੱਸ ਰਹੇ ਨੇ ਕਿ ਜਿਹੜੇ ਅੰਦਰ ਦਾਖਲ
ਇਹ ਕਹਿੰਦੇ ਵੀ ਪੰਜ ਛੇ।
ਨਹੀਂ, ਪੰਦਰਾਂ ਵੀਹ ਜਣੇ ਸੀ ਜੀ।
ਚਲੋ, ਜਿੰਨੇ ਵੀ ਲੋਕ ਹੋਣਗੇ ਪਤਾ ਕਰ ਰਹੇ ਨੇ ਆਪਾਂ।
ਠੀਕ ਹੈ ਜੀ।
ਕਿਸੇ ਦੀ
ਨਹੀਂ, ਹੁਣ ਹਾਲਾਤ ਕਿਵੇਂ ਨੇ ਜਿਨ੍ਹਾਂ ਨੂੰ ਸੱਟਾਂ?
ਹਾਲਾਤ ਸ਼ਾਂਤਮਈ ਆ। ਹੁਣ ਮੈਂ ਇਹਨਾਂ ਕੋਲੇ ਪਹੁੰਚਿਆ ਵਾਂ, ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲੈ ਕੇ ਤੁਹਾਨੂੰ ਦੱਸ ਦਿੱਤਾ ਜਾਊਗਾ। ਜੋ ਵੀ ਕਾਰਵਾਈ ਬਣਦੀ ਉਵੇਂ ਜੇ ਇਹਨਾਂ ਦੇ ਬਿਆਨ ਲਿਖ ਕੇ ਜੇ ਸੱਟ ਲੱਗੀ ਗਈ ਤੇ ਜੋ ਵੀ ਲੱਗੀ ਆ, ਉਹ ਤੇ ਪਰਚਾ ਦਰਜ ਕੀਤਾ ਜਾਊਗਾ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਸਰ ਦੱਸ ਰਹੇ ਨੇ?
ਇਹ ਅੱਠ ਚਾਲੀ।
ਅੱਠ ਚਾਲੀ ਦੀ ਝਗੜਨਾ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।